ਤੇ ਹੋਏਗਾ ਰਲ ਮਿਲ ਕੇ ਉਹਨਾਂ ਨਾਲ, ਇਹਨਾਂ ਨਾਲ ਆਪਣਾ ਭਾਈਚਾਰਾ ਬਣਾ ਕੇ, ਤੇ ਸਤਿਗੁਰੂ ਦੀ ਕਿਰਪਾ ਰਹਿਮਤ ਹੋਊਗੀ, ਇਹ ਕਾਰਜ ਮੋਰਚਾ ਫਤਿਹ ਹੋਊਗਾ। ਇਹ ਹੁਣ ਬਾਕੀ ਤਾਂ ਤੁਹਾਨੂੰ SDM ਸਾਹਿਬ ਜੀ ਸਾਰਾ ਵਿਸਤਾਰ ਨਾਲ ਦੱਸ ਦੇਣਗੇ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜਿਵੇਂ ਮੈਂ ਤੁਹਾਨੂੰ ਸਵੇਰੇ ਵੀ ਕਿਹਾ ਸੀਗਾ ਵੀ ਆਪਾਂ ਇਹਦਾ ਕੋਈ ਹੱਲ ਕੱਢਾਂਗੇ ਔਰ ਜਿਹੜਾ ਪਰਿਵਾਰ ਹੈ ਉਹਦੀ ਜੋ ਮਦਦ ਹੋ ਸਕਦੀ ਕਰਾਂਗੇ। ਤੇ ਇਸੇ ਵਾਸਤੇ ਮੀਟਿੰਗ ਵੀ ਕਰਵਾਈ ਹੈ ਦੋਨੋਂ ਪੱਖਾਂ ਦੀ, ਆਪਣੇ ਬਾਬਾ ਜੀ ਨਾਲ, ਗਊਸ਼ਾਲਾ ਕਮੇਟੀ ਨਾਲ ਵੀ, ਪੰਚਾਇਤ ਨਾਲ ਵੀ। ਤੇ ਪੋਜ਼ਿਟਿਵ ਜਿਹੜਾ ਹੈ ਸਾਰਾ ਚੱਲ ਰਿਹਾ। ਹੁਣ ਆਪਣਾ ਮੇਨ ਜਿਹੜਾ ਮਕਸਦ ਹੈ ਵੀ ਇਹਨਾਂ ਦੇ ਘਰ ਬਣਵਾਉਣਾ, ਇਹਨਾਂ ਨੂੰ ਜਿੱਥੇ ਵੀ ਜਗ੍ਹਾ ਮਿਲਣੀ ਹੈ, ਉਹਦੇ ਵਾਸਤੇ ਗੱਲ ਵੀ ਰੱਖਤੀ ਬਾਬਾ ਜੀ ਨੇ, ਸਾਰੀ ਗੱਲ ਦੱਸਤੀ ਹੈ, ਉਧਰੋਂ ਵੀ ਪੋਜ਼ਿਟਿਵ ਹੈ ਸਾਰਾ। ਇਹਦੀ 27 ਤਰੀਕ ਨੂੰ ਨਾ ਅਸੀਂ ਡੀਸੀ ਸਾਹਿਬ ਕੋਲ ਇੱਕ ਮੀਟਿੰਗ ਕਰਾ ਦਾਂਗੇ ਦੋਨੋਂ ਪੱਖਾਂ ਦੀ, ਤੇ ਉਹਦਾ ਟਾਈਮ ਵੀ ਰੱਖ ਲਿਆ, ਤੇ ਇਹਦਾ ਪੋਜ਼ਿਟਿਵ ਹੱਲ ਉਦੋਂ ਕੱਢ ਦਾਂਗੇ।
दोनों पक्षों को साथ, दोनों पक्षों को साथ लेकर के, दोनों पक्षों से सहमति ली।
2 दिन बाद।
ਬਾਬਾ ਜੀ ਨਾਲ ਗੱਲ ਕਰੀ ਪਹਿਲੇ, ਉਹਨਾਂ ਨਾਲ ਵੀ ਗੱਲ ਕਰੀ है।
ਪੋਜ਼ਿਟਿਵ ਹੈ ਸਾਰਾ।
पॉजिटिव है सारा। उन्होंने कहा जी हम इस पे विचार करते हैं, जो बाबा जी ने बात रखी आपकी तरफ से, आपके जो बंदे गए थे उन्होंने कहा, वो बात रखी, उस पर बाबा जी और साथ ਜਿਹੜੇ ਆਪਣੇ ਇਸ ਸਾਈਡ ਦੇ ਪੰਚਾਇਤੀ ਹੈਗੇ, ਉਹਨਾਂ ਨੂੰ बात करके सहमति लेकर के जब ये टाइम रखा गया है। ਆਪਣੀ ਮਰਜ਼ੀ ਨਾਲ ਸਾਡਾ ਮਾਮਲਾ ਕੋਈ, प्रशासन ने अपनी मर्जी से कोई टाइम नहीं रखा। आपके सहयोग, आपकी बात, आपके मान को रखते हुए, आपकी बात को ध्यान में रखते हुए ये बात हमने रखी है। 27 तारीख ਨੂੰ 10-11 बजे, 10 और 11 के बीच में हम दोनों पक्ष, बाबा जी और स्वामी जी और दो दो चार चार बंदे, ਇਹਨਾਂ ਦੀ ਮਜਬੂਰੀ, ਬਾਬਾ ਜੀ ਨੇ वहाँ जाना है ਹਜ਼ੂਰ ਸਾਹਿਬ, ਇਹਨਾਂ ਦੀ ਯਾਤਰਾ शुरू होनी है, इस करके पहले रखवाया गया है ताकि ये मसला हल हो जाए और इसको हम 100% हल करेंगे। आपका सहयोग चाहिए, बगैर आपके सहयोग के बात नहीं बननी है, क्योंकि ये जनता जनार्दन है, हम आपके साथ हैं, आपके राज करने नहीं, आपकी सेवा करने आए हैं, इसलिए आपसे ये अनुरोध रखा है, ये विनती रखी है। तो मैं समझता हूँ कि आप सारी बातें ये समझ में आ गई होंगी। हम 27 तारीख ਨੂੰ आप अपने बंदे चुन लो, अपने जो भी बाबा जी के लीडरशिप में ਜਿਹੜੇ ਜਿਹੜੇ ਬੰਦੇ ਹੋਣਗੇ ਉਹ ਚਲੇ ਜਾਣਗੇ। ਉਹਨਾਂ ਦੀ स्वामी जी वो उधर से वो करेंगे, वो पंचायत से बातचीत करेंगे, सारा मसला हम पॉजिटिवली हल कराएंगे, चिंता ना करो।
ਤਾਂ ਕਿ ਸਾਰੀ ਚੀਜ਼ ਕਾਗਜ਼ਾਂ 'ਚ ਵੀ ਆ ਜਾਵੇ।
हाँ जी।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਕਾਗਜ਼ਾਂ 'ਚ ਆਉਣਾ ਜ਼ਰੂਰੀ ਹੈ।
ਬੜੇ ਸੁਖਾਵੇਂ ਮਾਹੌਲ 'ਚ ਮੀਟਿੰਗ ਹੋਈ ਹੈ। ਉਹਨਾਂ ਵੀ ਕੋਈ ਪੂਰੀ ਜਿੰਨੀ ਕਮੇਟੀ, ਉਹਨਾਂ ਕੋਈ ਕਿਸੇ ਨੇ ਮਾੜੀ ਗੱਲ ਨਹੀਂ ਕੀਤੀ, ਉਹਨਾਂ ਵੀ ਨਿਬੇੜਨ ਦੀ ਗੱਲ ਕੀਤੀ ਹੈ। ਤੇ ਦੋਵੇਂ ਹੀ ਆਪਣੇ ਸਮਾਜ ਦੇ ਮਹਾਂਪੁਰਸ਼ ਬੈਠੇ ਸਨ, ਉਧਰੋਂ ਸਵਾਮੀ ਜੀ ਵੀ ਬੈਠੇ ਹਨ, ਬਾਬਾ ਜੀ ਵੀ ਬੈਠੇ ਸਨ। ਕੋਈ ਵੀ ਉਹਦੇ 'ਚ ਫੈਸਲਾ ਕਰਨਾ, ਉਹਦੇ ਇੱਕ ਅੱਧਾ ਦਿਨ ਦਾ ਟਾਈਮ ਤੇ ਲੱਗਦਾ ਹੀ। ਤੇ ਇਹਨਾਂ ਦਾ ਵੀ, ਪ੍ਰਸ਼ਾਸਨ ਦਾ ਵੀ ਆਹੀ ਸੀ ਕਿ ਜਿਹੜੇ ਵੱਡੇ ਸਾਡੇ ਅਫਸਰ ਨੇ ਉਹ ਵੀ ਵਿੱਚ ਇਨਵੋਲਵ ਹੋਣ, ਕੱਲ੍ਹ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਏ। ਇਸ ਕਰਕੇ DC ਸਾਹਿਬ ਵਿੱਚ ਉਹਦੇ ਇਨਵੋਲਵ ਹੋਣਗੇ, ਹੋਰ ਵੀ ਜੋ ਕੋਈ ਮੰਤਰੀ ਨੇ ਜਾਂ ਕੋਈ ਵੀ ਰਾਜਨੀਤਿਕ ਬੰਦੇ ਵੀ ਚੰਗੇ ਨੇ, ਉਹ ਵੀ ਉਹਦੇ 'ਚ ਇਨਵੋਲਵ ਹੋ ਕੇ ਤੇ ਵਾਹਿਗੁਰੂ ਕਿਰਪਾ ਕਰੇਗਾ, ਇਹ ਜਿਹੜਾ ਮਕਾਨ ਹੈ ਉਹ ਇਹਨਾਂ ਪਰਿਵਾਰਾਂ ਦੇ ਬਣਨੇ।
ਵਾਹਿਗੁਰੂ।
ਸਾਡਾ ਜੀ ਪਾਣੀ, ਬਿਜਲੀ।